ਦੋਸਤੋ, ਕੱਲ੍ਹ ਦਾ ਦਿਨ ਪੰਜਾਬੀਆਂ ਦੇ ਲਈ ਬੇਹੱਦ ਖਾਸ ਰਿਹਾ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਵੱਲੋਂ 10 ਲੱਖ ਦਾ ਜਿਹੜਾ ਮੁਫਤ ਇਲਾਜ ਯੋਜਨਾ ਨੂੰ ਸ਼ੁਰੂ ਕਰ ਦਿੱਤਾ ਗਿਆ ਕੱਲ੍ਹ, ਤੇ ਪੰਜਾਬ ਦੇ ਲਗਭਗ 65 ਲੱਖ ਪਰਿਵਾਰ, ਮਤਲਬ ਲਗਭਗ 3 ਕਰੋੜ ਪੰਜਾਬੀ ਜਿਹੜੇ ਆ, ਉਹ ਇਸ ਯੋਜਨਾ ਦਾ ਲਾਭ ਲੈ ਸਕਣਗੇ। ਬੇਸ਼ੱਕ ਅਲੱਗ-ਅਲੱਗ ਸਿਆਸੀ ਪਾਰਟੀਆਂ ਇਹਨੂੰ ਚੋਣ ਸਟੰਟ ਦੇ ਤੌਰ ਤੇ ਦੇਖਦੀਆਂ ਕਿ 2027 ਸਿਰ ਦੇ ਉੱਤੇ ਆ, ਸੋ ਵੋਟਾਂ ਨੂੰ ਦੇਖਦੇ ਹੋਏ, ਵਿਧਾਨ ਸਭਾ ਚੋਣਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬੀਆਂ ਨੂੰ ਲੁਭਾਉਣ ਦੇ ਲਈ ਇਹੋ ਜਿਹੀਆਂ ਸਕੀਮਾਂ ਲੈ ਕੇ ਆਈਆਂ ਜਾ ਰਹੀਆਂ। ਪਰ ਫਿਰ ਵੀ ਜੇ ਦੇਖਿਆ ਜਾਵੇ ਤਾਂ ਜਿਹੜੀ ਇਹ ਯੋਜਨਾ ਮਾਨ ਸਰਕਾਰ ਲੈ ਕੇ ਆਈ ਆ, ਇਹਦਾ ਪੰਜਾਬੀਆਂ ਨੂੰ ਚੰਗਾ ਲਾਭ ਹੋ ਸਕਦਾ ਆ, ਪਰ ਸ਼ਰਤ ਇਹ ਆ ਕਿ ਇਹ ਯੋਜਨਾ ਸਹੀ ਢੰਗ ਨਾਲ ਲਾਗੂ ਹੋਵੇ ਤਾਂ ਲੋੜਵੰਦਾਂ ਨੂੰ ਇਹਦਾ ਜਿਹੜਾ ਆ ਸਹੀ ਬੈਨੀਫਿਟ ਬਿਨਾਂ ਕਿਸੇ ਖੱਜਲ ਖੁਆਰੀ ਤੋਂ ਮਿਲ ਸਕੇ, ਤਾਂ ਜਿਹੜੀ ਇਹ ਯੋਜਨਾ ਲੋਕਾਂ ਦੇ ਲਈ ਕਾਰਗਰ ਸਿੱਧ ਹੋ ਸਕਦੀ ਹੈ। ਬੇਸ਼ੱਕ ਭਗਵੰਤ ਮਾਨ ਹੋਰਾਂ ਨੇ, ਮੁੱਖ ਮੰਤਰੀ ਪੰਜਾਬ ਹੋਰਾਂ ਨੇ ਆਪਣੇ ਸੰਬੋਧਨ ਦੇ ਵਿੱਚ ਸਾਫ਼ ਕਿਹਾ ਕਿ ਇਹ ਯੋਜਨਾ ਬਿਨਾਂ ਕਿਸੇ ਨੀਲੇ, ਪੀਲੇ, ਹਰੇ ਕਾਰਡ ਦੀ ਲੋੜ ਤੋਂ ਹਰ ਇੱਕ ਪੰਜਾਬੀ ਨੂੰ ਮਿਲੇਗੀ। ਇੱਕ ਤੁਹਾਨੂੰ ਰਜਿਸਟ੍ਰੇਸ਼ਨ ਨੰਬਰ ਮਿਲੇਗਾ। ਰਜਿਸਟ੍ਰੇਸ਼ਨ ਨੰਬਰ ਨੂੰ ਲੈ ਕੇ ਤੇ ਆਧਾਰ ਕਾਰਡ ਨੂੰ ਲੈ ਕੇ ਤੁਸੀਂ ਜਿਨ੍ਹਾਂ ਜਿਨ੍ਹਾਂ ਹਸਪੀਟਲਾਂ ਨੂੰ ਸਰਕਾਰ ਨੇ ਆਥੋਰਾਈਜ਼ ਕੀਤਾ ਆ, ਜਿਨ੍ਹਾਂ ਜਿਨ੍ਹਾਂ ਨੂੰ ਕਿਹਾ ਗਿਆ ਕਿ ਇਹਨਾਂ ਇਹਨਾਂ ਹਸਪਤਾਲਾਂ ਦੇ ਵਿੱਚ ਤੁਸੀਂ ਇਲਾਜ ਕਰਾ ਸਕਦੇ ਆ, ਉਹਨਾਂ ਉਹਨਾਂ ਹਸਪੀਟਲਾਂ ਦੇ ਵਿੱਚ ਜਾ ਕੇ ਜਿਹੜੇ ਪੰਜਾਬੀ ਲੋੜਵੰਦ ਆ, ਉਹ ਇਸ ਯੋਜਨਾ ਦਾ ਲਾਭ ਲੈ ਸਕਦੇ ਆ। ਕੱਲ੍ਹ ਇਸ ਯੋਜਨਾ ਦਾ ਆਗਾਜ਼ ਹੋਇਆ ਆ। ਲਗਾਤਾਰ ਜਿਹੜੀਆਂ ਸਿਆਸੀ ਪਾਰਟੀਆਂ, ਵਿਰੋਧੀ ਧਿਰਾਂ ਆ, ਉਹ ਇਹਦੇ ਤੇ ਸਵਾਲ ਵੀ ਚੁੱਕ ਰਹੀਆਂ ਕਿ ਪੰਜਾਬ ਦੇ ਜਿਹੜੇ ਸਰਕਾਰੀ ਹਸਪੀਟਲ ਆ, ਉਹਨਾਂ ਦੀ ਹਾਲਤ ਬਦ ਤੋਂ ਬਦਤਰ ਆ, ਹਸਪੀਟਲਾਂ ਦੇ ਵਿੱਚ ਸਟਾਫ ਦੀ ਕਮੀ ਆ, ਮਸ਼ੀਨਰੀ ਦੀ ਕਮੀ ਆ। ਪਹਿਲਾਂ ਉਹਨਾਂ ਹਸਪੀਟਲਾਂ ਨੂੰ ਹੀ ਤੁਸੀਂ ਵਧੀਆ ਢੰਗ ਨਾਲ ਬਣਾ ਦਿਓ, ਉਹਨਾਂ ਹਸਪੀਟਲਾਂ ਦੇ ਵਿੱਚ ਹੀ ਡਾਕਟਰਾਂ ਦੇ ਮੁਕੰਮਲ ਪ੍ਰਬੰਧ ਕਰ ਦਿਓ, ਕਿਉਂਕਿ ਜਿਹੜੀਆਂ ਵਿਰੋਧੀ ਪਾਰਟੀਆਂ ਉਹ ਲਗਾਤਾਰ ਸਰਕਾਰ ਤੇ ਜਿਹੜੀਆਂ ਆ, ਉਹ ਨਿਸ਼ਾਨੇ ਸਾਧ ਰਹੀਆਂ ਆ। ਪਰ ਇਸ ਸਾਰੇ ਦੇ ਵਿੱਚ ਜੇਕਰ ਇਸ ਯੋਜਨਾ ਦੀ ਗੱਲ ਕੀਤੀ ਜਾਵੇ, ਬੇਸ਼ੱਕ ਇਹ ਇੱਕ ਚੋਣ ਸਟੰਟ ਹੀ ਹੋਵੇ, ਪਰ ਜੇਕਰ ਇਹ ਯੋਜਨਾ ਸਹੀ ਢੰਗ ਨਾਲ ਲਾਗੂ ਹੁੰਦੀ ਹੈ ਤਾਂ ਇਹ ਉਹਨਾਂ ਲੋਕਾਂ ਦੇ ਲਈ ਬੇਹੱਦ ਕਾਰਗਰ ਸਿੱਧ ਹੋ ਸਕਦੀ ਆ ਜੋ ਪੈਸੇ ਦੇ ਕਮੀ ਦੇ ਕਾਰਨ ਇਲਾਜ ਤੋਂ ਵਾਂਝੇ ਰਹਿ ਜਾਂਦੇ ਆ। ਸੋ ਲਗਾਤਾਰ ਜਿਹੜੇ ਵਿਰੋਧੀ ਪਾਰਟੀਆਂ ਵੱਲੋਂ ਨਿਸ਼ਾਨੇ ਵੀ ਮਾਨ ਸਰਕਾਰ ਤੇ ਸਾਧੇ ਜਾ ਰਹੇ ਆ, ਕਿਉਂਕਿ ਇਲੈਕਸ਼ਨਾਂ ਜਿਹੜੀਆਂ 2027 ਦੀਆਂ ਲਗਭਗ ਨੇੜੇ ਆ ਰਹੀਆਂ ਆ, 26 ਸ਼ੁਰੂ ਹੋ ਗਿਆ, 27 ਦਾ ਆਗਾਜ਼ ਹੋ ਜਾਣਾ ਆ।
ਸੋ ਸਾਲ ਇੱਕ ਰਹਿ ਗਿਆ, ਬਹੁਤ ਸਾਰੀਆਂ ਯੋਜਨਾਵਾਂ ਆ ਜਿਹੜੀਆਂ 1000 ਰੁਪਈਆ ਬੀਬੀਆਂ ਦੇ ਖਾਤਿਆਂ 'ਚ ਆਉਣਾ, ਉਹਦਾ ਵੀ ਜਿਹੜਾ ਆ ਐਲਾਨ ਆਉਣ ਵਾਲੇ ਮਹੀਨਿਆਂ ਦੇ ਵਿੱਚ ਕੀਤਾ ਜਾ ਸਕਦਾ ਆ, ਕਿਉਂਕਿ ਜਿਹੜੀਆਂ ਅਲੱਗ-ਅਲੱਗ ਵਿਰੋਧੀ ਪਾਰਟੀਆਂ ਦੇ ਜਿਹੜੇ ਆਗੂ ਆ, ਉਹ ਪਹਿਲਾਂ ਹੀ ਇਹ ਕਲੀਅਰ ਕਰ ਚੁੱਕੇ ਆ ਕਿ ਜਦੋਂ ਸਾਲ ਆਖਰੀ ਹੋਣਾ ਆ, ਆਖਰੀ ਮਹੀਨੇ ਹੋਣੇ ਸਰਕਾਰ ਦੇ, ਤਾਂ ਲੁਭਾਵੇਂ ਵਾਅਦੇ ਜਿਹੜੇ ਆ ਉਹ ਪੰਜਾਬੀਆਂ ਨਾਲ ਕੀਤੇ ਜਾਣੇ ਆ। ਤੇ ਜਿਹੜੀ ਇਹ ਯੋਜਨਾ ਆ ਮੁਫਤ ਇਲਾਜ ਦੀ, ਵਿਰੋਧੀ ਪਾਰਟੀਆਂ ਇਹਨੂੰ ਵੀ ਇੱਕ ਚੋਣ ਸਟੰਟ ਦੇ ਤੌਰ ਤੇ ਦੇਖਦੀਆਂ ਕਿ ਜਾਣ ਬੁੱਝ ਕੇ ਲੋਕਾਂ ਨੂੰ ਆਪਣੇ ਵੱਲ ਖਿੱਚਣ ਦੇ ਲਈ ਇਹ ਫੈਸਲਾ ਆ। ਪਰ ਜੋ ਵੀ ਹੋਵੇ, ਜੇਕਰ ਇਹ ਫੈਸਲਾ, ਜਿਵੇਂ ਅਸੀਂ ਪਹਿਲਾਂ ਕਿਹਾ ਕਿ ਜੇਕਰ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਹੋਰਾਂ ਦਾ ਇਹ ਫੈਸਲਾ ਸਹੀ ਢੰਗ ਦੇ ਨਾਲ ਅਸੀਂ ਤਾਂ ਹੀ ਇਹਨੂੰ ਮੰਨ ਸਕਦੇ ਹਾਂ ਜੇਕਰ ਪੰਜਾਬੀਆਂ ਨੂੰ ਇਹਦਾ ਬਿਨਾਂ ਕਿਸੇ ਖੱਜਲ ਖੁਆਰੀ ਤੋਂ ਲਾਭ ਮਿਲਣਾ ਸ਼ੁਰੂ ਹੋ ਜਾਂਦਾ। ਸੋ ਇਹ ਵੀ ਉਮੀਦ ਕਰਦੇ ਹਾਂ ਕਿ ਜੇਕਰ ਇਹ ਯੋਜਨਾ ਸਹੀ ਢੰਗ ਨਾਲ ਲਾਗੂ ਹੋ ਜਾਂਦੀ ਆ, 2027 ਸਿਰ ਤੇ ਆ, ਜਨਤਾ ਜਨਾਰਦਨ ਦਾ ਫੈਸਲਾ ਆ, ਉਹਨੇ ਕਿਹਦੇ ਸਿਰ ਤੇ 27 ਦਾ ਤਾਜ ਰੱਖਣਾ। ਜੇਕਰ ਇਹ ਯੋਜਨਾ ਸਹੀ ਢੰਗ ਨਾਲ ਇੰਪਲੀਮੈਂਟ ਹੁੰਦੀ ਆ, ਤਾਂ ਸਰਕਾਰ ਬੇਸ਼ੱਕ ਦੁਬਾਰਾ ਆਮ ਆਦਮੀ ਪਾਰਟੀ ਦੀ ਆਵੇ, ਕਾਂਗਰਸ ਦੀ ਆਵੇ, ਅਕਾਲੀ ਦਲ ਦੀ ਆਵੇ, ਬਹੁਜਨ ਸਮਾਜ ਪਾਰਟੀ ਦੀ ਆਵੇ ਜਾਂ ਕੋਈ ਹੋਰ ਫਰੰਟ ਜਿਹੜਾ ਆ, ਸਾਂਝਾ ਫਰੰਟ ਪੰਜਾਬ ਦੀ ਸੱਤਾ ਤੇ ਕਾਬਜ ਹੋਵੇ, ਪਰ ਜਿਹੜੀ ਇਹੋ ਜਿਹੀਆਂ ਯੋਜਨਾਵਾਂ ਆ ਉਹ ਨਿਰੰਤਰ ਚੱਲਦੀਆਂ ਰਹਿਣੀਆਂ ਚਾਹੀਦੀਆਂ, ਕਿਉਂਕਿ ਸਿਹਤ, ਸਿੱਖਿਆ ਤੇ ਰੁਜ਼ਗਾਰ, ਇਹ ਜਿਹੜੀਆਂ ਮੁੱਢਲੀਆਂ ਲੋੜਾਂ ਆ ਹਰ ਇੱਕ ਇਨਸਾਨ ਦੀਆਂ, ਤੇ ਇਹਦੇ ਤੇ ਰਾਜਨੀਤੀ ਵੀ ਨਹੀਂ ਹੋਣੀ ਚਾਹੀਦੀ। ਤੇ ਜੇਕਰ ਕੋਈ ਪਾਰਟੀ ਚਾਹੁੰਦੀ ਆ ਕਿ ਇਹ ਫੈਸਲੇ ਲੈਣੇ ਆ, ਤਾਂ ਸੱਤਾ ਦੇ ਵਿੱਚ ਆਉਣ ਤੋਂ ਤੁਰੰਤ ਬਾਅਦ ਇਹੋ ਜਿਹੇ ਫੈਸਲੇ ਲੈਣੇ ਚਾਹੀਦੇ ਆ। ਜੇਕਰ ਤੁਸੀਂ ਸੱਤਾ ਦੇ ਲਾਸਟ ਮਹੀਨਿਆਂ ਦੇ ਵਿੱਚ ਇਹੋ ਜਿਹੇ ਫੈਸਲੇ ਲਓਗੇ, ਤਾਂ ਸੁਭਾਵਕ ਆ ਵਿਰੋਧੀਆਂ ਵੱਲੋਂ ਸਵਾਲ ਵੀ ਜ਼ਰੂਰ ਕੀਤੇ ਜਾਣਗੇ। ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜੇ ਰਹਿਣ ਦੇ ਲਈ। ਧੰਨਵਾਦ ਦੋਸਤੋ।